ਸਰ ਜੀ ਰਾਜਸਥਾਨ ਸਲੀਪ ਰੋਟ ਕੀ ਹੈ ਜੀ ਆ ਜੀ ਸਵੇਰ ਜੀ ਸ਼ਾਮ ਦੀ ਰੁਟੀਨ ਤੇ ਸਾਡੀ ਚੈਕਿੰਗ ਹੈ ਉਹ ਇੱਥੇ ਚੈਕਿੰਗ ਕਰਨ ਲੱਗੇ ਆ ਤੇ ਮੈਂ ਆ ਕੇ ਐਪਸ ਦੇ ਖਾਤੇ ਜੀ ਉਹਦੇ ਪਾਸੇ ਇੱਕ ਬੰਦਾ ਚਲਾਨ ਭਰਦਾ ਸੀ ਦੂਸਰੇ ਪਾਸੇ ਸਾਡੇ ਮੁਲਾਜ਼ਮ ਸੀ ਮੈਨੂੰ ਆਵਾਜ਼ ਆ ਰਹੀ ਹੈ ਕਿ ਉਹਨਾ ਪੰਜਬ ਸਿੰਘ ਉਹਦੇ ਕੋਈ ਬੰਦਾ ਆਇਆ ਦੋ ਜਣੇ ਸ਼ਰਾਬ ਪੀਤੀ ਸੀ ਬਹੁਤ ਉਹਨੇ ਇਹਨਾਂ ਨੇ ਰੋਕਿਆ ਤੇ ਇਹਨਾਂ ਨੂੰ ਗਾਲ ਕੱਢ ਕੇ ਕਿਹਾ ਦੱਸੋ ਕੀ ਹੈ ਇੱਥੇ ਤੁਸੀਂ ਲੱਗੇ ਹੋ ਤੁਸੀਂ ਜਾਓ ਫਲਾਣਾ ਕਰੋ ਉਹ ਮੁਲਾਜ਼ਮ ਰੁਕਣ ਲੱਗੇ ਤੇ ਉਹਦੇ ਚਪੇੜ ਮਾਰੀ ਉਹਨੇ ਮਾਰੀ ਮੁਰ ਤੇ ਸਾਡੇ ਭਾਈ ਦਾ ਪਤਾ ਜਾ ਕੇ ਉਹਨੇ ਉਹਦੇ ਸੌਜਨ ਕੱਢ ਲੈ ਪਟਿਆ ਜੀ ਵਰਦੀ ਪਾੜਤੀ ਪੀ.ਐਸ. ਜੀ ਦਾ ਬੰਦਾ ਸਾਡਾ ਕਸ਼ਮੀਰੀ ਸੀ ਉਹਦੀ ਵਰਦੀ ਪਾੜਤੀ ਉਹਨੇ ਕੀ ਬੰਦੇ ਨੇ ਦੀ ਕਾਰਵਾਈ ਹੁੰਦੀ ਹੈ। ਕਾਰਵਾਈ ਬੱਸ ਜੀ ਨੂੰ ਹੁਣ ਮੈਂ ਹੀ ਫੋਨ ਕਰਤਾ ਹਾਂ ਜੀ ਥਾਣੇ ਜੀ। ਥਾਣੇ ਐਸਟੇਸ ਸਾਹਿਬ ਦਾ ਸਟਾਫ ਆਇਆ ਜੀ ਫੜਕੇ ਨੂੰ ਥਾਣੇ ਲੈ ਗਏ ਬਾਕੀ ਵੇਖ ਲਈ ਜਿਹੜੀ ਕਾਰਵਾਈ ਕੀ ਹੁੰਦੀ ਹੈ। ਉਹ ਬੱਸ ਸਟੇਟ ਤੇ ਕੋਈ ਸਮ ਲਾਇਗਾ ਨਾ ਬੱਸੂ ਕੀ ਕੀਤੀ ਜੀ ਕੀ ਇਹ ਪੂਰਾ ਮਾਮਲਾ। ਹੁਣ ਤੁਸੀਂ ਸਾਡੀ ਟ੍ਰੈਫਿਕ ਜਿਹੜੀ ਹੈਗੀ ਐ ਪੁਲਿਸ ਉਹਨਾਂ ਦਾ ਨਾਕਾ ਲੱਗਿਆ ਸੀ ਬੱਸ ਸਟੇਟ ਤੇ ਦੋ ਆਦਮੀ ਜਿਹਨਾਂ ਦੀ ਸ਼ਰਾਬ ਪੀਤੀ ਹੋਈ ਸੀ ਉਹ ਮੌਕੇ ਤੇ ਉਹਨਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਦੋਂ ਉਹਨਾਂ ਨੂੰ ਉਹਨਾਂ ਨੇ ਸ਼ਕੀਤੀ ਸ਼ਰਾਬ ਪੀਤੀ ਹੋਣ ਕਰਕੇ ਉਹਨਾਂ ਦਾ ਆਪਸ ਵਿੱਚ ਜਿੱਤੋਬਾਈ ਹੋ ਗਈ ਜਿਸ ਨਾਲ ਸਾਡੇ ਇੱਕ ਮੁਲਾਜ਼ਮ ਦੀ ਥੋੜੀ ਵਰਦੀ ਵੀ ਫੜ ਗਈ ਅਸੀਂ ਜੋ ਵੀ ਬੰਦ ਦੀ ਕਾਰਵਾਈ ਮੁਕੱਦਮਾ ਦਰਜ ਕਰਕੇ ਇਹਦੀ ਅੱਗੇ ਤਫਤੀਸ਼ ਕਰ ਰਹੇ ਹਾਂ ਸਰ ਕੀ ਇਹ ਇਤਿਆਹੀ ਤਾਂ ਬੰਦੇ ਨੇ ਜਿਹੜੇ ਦੱਸਦੇ ਇਸ ਦੇ ਅਧਾਰ ਹੁਣ ਜੇ ਕੋਈ ਵੀ ਹੋਣ ਕਾਨੂੰਨ ਸਰ ਵਾਸਤੇ ਇੱਕ ਹੀ ਹੈ ਤਾਂ ਕਿ ਕੀ ਕਰੀਏ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ ਏਦੀ ਆ ਰਹੇ ਜੀ ਤਰੂ ਪਾਸੇ ਪਾਸੂ ਆ ਰਹੇ ਜੀ ਆਪਣੇ ਅਸੀਂ ਹੱਥ ਦਿੱਤਾ ਜੀ ਇਹਨਾਂ ਨੂੰ ਕਿ ਰੁਕੇ ਨੇ ਰੁਕੇ ਜੀ ਕਦੇ ਹਾਂ ਦੱਸੋ ਕੋਈ ਇੱਥੇ ਕਿੰਨੂ ਪੁਛ ਕੇ ਨਾਕਾ ਲਾਇਆ ਕਿ ਹਿੰਦਾਕਾ ਲਾਇੀ ਨਹੀਂ ਸਕਦੇ ਹਾਂ ਤੇ ਸ਼ਰਾਬ ਨਾ ਰੱਖੀ ਦੀ ਦਾਰੂ ਨਾ ਪੀਤੀ ਜੀ ਅਹੀਂ ਰੁਕਿਆ ਦਾਰੂ ਕਿਤੇ ਪੇਪਰ ਮੰਗਣ ਕਦੇ ਕੋਈ ਪੇਪਰ ਜੀ ਦੇ ਬੋਸਾਂ ਨੂੰ ਸਾਡਾ ਤੁਸੀਂ ਕਰੀ ਸਕਦੇ ਆਉਗੇ ਪੇਪਰ ਸਬੰਧ ਸਬਿਆ ਨਾਲ ਹੀ ਡਾਲ ਪਾਏ ਗਏ ਪਹਿਲੂ ਮੇਰੇ ਘਰ ਪਾ ਕੇ ਫਿਰ ਦੂਜੇ ਮਲਾਈ ਦੇ ਪਾ ਕੇ ਫਿਰ ਹੰਦਰ ਤੇ ਗਲ ਪਾਏ ਗਏ ਹਾਂਜੀ ਕੀ ਮੰਗ ਕਰਦੇ ਹੋ ਸੰਗਤ ਤੇ 23 ਨਰੇ ਪਰਚਾ ਹੋਣਾ ਕਰਵਾਣਾ ਚਾਹੁੰਦਾ ਹਾਂ ਤੁਹਾਡਾ ਕੀ ਕੀ ਨੁਕਸਾਨ ਹੋਇਆ ਸਾਡਾ ਨੁਕਸਾਨ ਹੈ ਵਰਦੀ ਆਟ ਛੋਟੇ ਪਾਰ ਤੇ ਵਰਦੀ ਪਾਰਤੀ ਆ ਪਟਨ ਕੋਟ ਤੇ ਹੀ ਚਲ ਪੈ ਗਈ ਜੀ ਕੱਟਲਾ ਸੀ ਇੱਕ ਤੇ